ਟੋਲ ਪਲਾਜ਼ੇ ਤੋਂ ਗੱਡੀਆਂ ਲੰਘਦੀਆਂ, ਉਹਦੇ ਕਰਕੇ ਟੁੱਟ ਚੁੱਕੀ ਆ, ਉਹਦੇ ਕਰਕੇ ਪ੍ਰੋਬਲਮ ਆ ਸਾਨੂੰ। ਅੱਗੇ ਇੱਥੇ ਆਟੋ ਲੱਗਾ ਹੁੰਦਾ ਸੀ, ਆਟੋ ਵੀ ਹਟ ਗਿਆ। ਘਰ 'ਚ ਇਕੱਲੇ ਆ ਅਸੀਂ, ਬੱਚੇ ਸਾਡੇ ਤਾਂ ਦੌੜੇ ਕੇ।
ਤੇ ਆਉਣਾ ਜਾਣਾ ਜਨਾਨੀਆਂ ਲਈ ਬਹੁਤ ਆ, ਚੋਰਾ ਚੱਕੀ ਬਹੁਤ ਹੋ ਰਹੀ ਆ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C UPDATE. ਪਿੰਡਾਂ ਵਿੱਚੋਂ ਵਿਚਰਦੇ ਹੋਏ ਪਿੰਡ ਪਹੁੰਚੇ ਹਾਂ boothgarh, ਜੋ ਕਿ ਇੱਕ ਬਹੁਤ ਹੀ ਪੁਰਾਣਾ ਪਿੰਡ ਹੈ। ਕਈ ਸਾਲ ਪੁਰਾਣਾ ਅੰਗਰੇਜ਼ਾਂ ਦੇ ਸਮੇਂ ਦਾ ਵਸਿਆ ਹੋਇਆ ਪਿੰਡ ਹੈ। ਤੇ ਇਸ ਦਾ ਹੁਣ ਦੇ ਟਾਈਮ ਦੇ ਵਿੱਚ ਗੱਲ ਕਰੀਏ ਵਿਕਾਸ ਦੀ, ਤਾਂ ਵਿਕਾਸ ਕਿੰਨਾ ਕੁ ਸਰਕਾਰਾਂ ਵੱਲੋਂ ਕੀਤਾ ਗਿਆ ਤੇ ਕਿੱਥੇ ਕਿਹੜੀਆਂ ਗੱਲਾਂ ਤੋਂ ਅਣਦੇਖਿਆ ਕੀਤਾ ਜਾ ਰਿਹਾ, ਜਿਹੜੀ ਇਸ ਪਿੰਡ ਵਾਸੀਆਂ ਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ। ਤੇ ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਸਾਹਿਬ ਤੇ ਉਹਨਾਂ ਦੇ ਨਾਲ ਪਿੰਡ ਦੇ ਨੁਮਾਇੰਦੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਪਿੰਡ ਦੇ ਵਿਕਾਸ ਪ੍ਰਤੀ ਕੀ ਕੀ ਪ੍ਰਾਪਤੀਆਂ ਹੋਈਆਂ ਨੇ ਤੇ ਆਉਣ ਵਾਲੇ ਸਮੇਂ ਵਿੱਚ ਕਿੱਦਾਂ ਦਾ ਵਿਕਾਸ ਚਾਹੁੰਦੇ ਨੇ। ਹਾਂਜੀ ਸਰਪੰਚ ਸਾਹਿਬ, ਸਵਾਗਤ ਹੈ G B C UPDATE ਦੇ ਵਿੱਚ।
Thank you ਜੀ, ਧੰਨਵਾਦ ਤੁਹਾਡਾ ਜੀ।
ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਸਰਪੰਚ ਹੋ ਤੇ ਪਹਿਲਾਂ ਤਾਂ ਇਹ ਦੱਸੋ ਕਿੰਨੀ ਵਾਰੀ ਸਰਪੰਚ ਬਣ ਚੁੱਕੇ ਹੋ ਪਿੰਡ ਦੇ?
ਮੈਂ ਜੀ ਦੂਜੀ ਵਾਰੀ ਬਣ ਗਈ ਹਾਂ।
ਦੂਜੀ ਵਾਰੀ ਬਣ ਚੁੱਕੇ ਹੋ।
ਹਾਂਜੀ।
ਤੇ ਕਿਹੋ ਜਿਹਾ ਤੁਹਾਨੂੰ ਲੱਗ ਰਿਹਾ ਦੁਬਾਰਾ ਫਿਰ ਸਰਪੰਚੀ ਕਰਨ ਦਾ ਮੌਕਾ ਮਿਲਿਆ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਿਚਰਨਾ ਚਾਹੁੰਦੇ ਹੋ ਸਰਪੰਚੀ ਦੇ ਖੇਤਰ ਦੇ ਵਿੱਚ?
ਨਹੀਂ, ਹੁਣ ਸਰ ਨਹੀਂ, ਉਹਦਾ ਸੇਵਾ ਕਰਾਂਗੇ, ਪਿੰਡ ਦੇ ਨਾਲ ਚੱਲਾਂਗੇ, ਜਿਹੜਾ ਨਵਾਂ ਬਣੂਗਾ ਉਹਦੇ ਨਾਲ, ਜਿਹਨੂੰ ਮੌਕਾ ਮਿਲੂਗਾ ਉਹਦੇ ਨਾਲ ਚੱਲਾਂਗੇ। ਜਿੱਥੇ ਵੀ ਕੋਈ ਪਿੰਡ ਦੀ ਮੇਰੀ ਲੋੜ ਹੋਈ ਮਦਦ ਦੀ, ਕਿਸੇ ਗ੍ਰਾਂਟ ਲੈਣ ਦੀ, ਕਿਸੇ ਕੋਲ ਜਾਣ ਦੀ, ਤੇ ਹੈਲਪਫੁਲ ਜ਼ਰੂਰ ਉਹਨਾਂ ਨਾਲ ਚੱਲਾਂਗੇ, ਪਰ ਹੁਣ ਇਸ ਟਾਈਮ ਦੁਬਾਰਾ ਬਣਨ ਦੀ ਇੱਛਾ ਨਹੀਂ।
ਜੇ ਪਿੰਡ ਦੇ ਵਿਕਾਸ ਦੀ ਗੱਲ ਕਰੀਏ ਤਾਂ ਤੁਹਾਡੇ ਸਮੇਂ ਤੋਂ ਪਹਿਲਾਂ ਤੇ ਹੁਣ ਕਿੰਨਾ ਕੁ ਅੰਤਰ ਮਿਲਿਆ ਵਿਕਾਸ ਕਾਰਜਾਂ ਦੇ ਪ੍ਰਤੀ?
ਸਰ, ਮੇਰੇ ਟਾਈਮ ਤਾਂ ਬਹੁਤ ਵਿਕਾਸ ਹੋਇਆ। ਮੈਂ ਵੀਹ ਸੌ ਤਿੰਨ 'ਚ ਬਣੀ ਸੀਗੀ, ਉਦੋਂ ਵੀ ਮੈਂ ਕਾਫੀ ਮੇਰੇ ਪਿੰਡ ਦਾ ਵਿਕਾਸ ਹੋਇਆ ਸੀਗਾ। ਅਤੇ ਜਦੋਂ ਮੈਂ ਹੁਣ ਬਣੀ ਹਾਂ ਇਸ ਟਾਈਮ ਇਸ ਟਾਈਮ ਵੀ ਕੋਈ ਕੰਮ ਨਹੀਂ ਰਿਹਾ ਪਿੰਡ ਦਾ। ਹਰ ਇੱਕ ਕੰਮ ਜੋ ਪਿੰਡ ਦੇ, ਚਲੋ ਗਲੀਆਂ ਨਾਲੀਆਂ ਤਾਂ ਆਪਾਂ ਨਹੀਂ ਗਿਣਦੇ, ਉਹ ਤਾਂ ਹਰ ਇੱਕ ਵਾਰੀ ਬਣਾਈ ਦੀਆਂ ਹੀ ਆ। ਪਿੰਡ ਦੇ ਵਿੱਚ ਸਾਡੇ ਪਾਣੀ ਦਾ ਹੈ ਨਹੀਂ ਸੀਗਾ ਟਿਊਬਵੈੱਲ ਆਪਣਾ, ਉਹ ਟਿਊਬਵੈੱਲ ਆਪਾਂ ਨੂੰ ਮਿਲਿਆ ਇਸ ਟਾਈਮ, ਪਾਣੀ ਪਿੰਡ ਨੂੰ ਆਪਣੇ ਆ ਰਿਹਾ। ਫਿਰ ਕਾਰਪੋਰੇਸ਼ਨ ਦਾ ਜਿਹੜਾ ਆਪਣੇ ਪਿੰਡਾਂ ਨੂੰ ਖੇਤਾਂ ਨੂੰ ਪਾਣੀ ਲੱਗਣ ਦਾ ਉਹ ਬਹੁਤ ਔਖਾ ਸੀਗਾ, ਅਤੇ ਉਹ ਵੀ ਸਾਨੂੰ ਟਿਊਬਵੈੱਲ ਮਿਲ ਗਿਆ, ਉਹ ਵੀ ਸਾਡੇ ਲੱਗ ਗਿਆ। ਅਤੇ ਸਾਡੇ ਕਮੀ ਤਾਂ ਇਸ ਵੇਲੇ ਹੁਣ ਕੋਈ ਨਹੀਂ, ਕਮੀ ਸਿਰਫ ਇਹ ਹੈ ਕਿ ਸਾਡਾ ਪੁਲ ਸੀਗਾ, ਅਸੀਂ ਪਿੰਡ ਵਾਸੀਆਂ ਨੇ ਬਣਾਇਆ ਸੀਗਾ, ਤੀਹ ਪੈਂਤੀ ਸਾਲ ਪਹਿਲਾਂ ਬਣਿਆ ਸੀਗਾ ਪੁਲ ਆਪਣੀ ਪਿੰਡ ਦੇ ਸਹਿਯੋਗ ਨਾਲ। ਜਦੋਂ ਟੋਲ ਪਲਾਜ਼ਾ ਲੱਗਾ, ਆਪਣੀ ਪਰਚੀ ਲੱਗੀ ਹੈ ਨੰਗਲ ਸ਼ਹੀਦਾਂ 'ਤੇ, ਉਦੋਂ ਪੁਲ ਦੇ ਮਤਲਬ ਕਿ ਇੱਧਰ ਦੀ ਗੱਡੀਆਂ ਅਕੋਰਡਿੰਗ ਪਰਚੀ ਬਚਾਉਣ ਨੂੰ ਲੋਕ ਇੱਧਰ ਲੰਘਦੇ ਸੀਗੇ ਅਤੇ ਸਾਡਾ ਪੁਲ ਟੁੱਟ ਗਿਆ। ਅਸੀਂ ਐਮ ਐਲ ਏ ਸਾਹਿਬ ਅਰੋੜਾ ਸਾਹਿਬ ਕੋਲ ਵੀ ਬਹੁਤ ਵਾਰੀ ਗਏ ਹਾਂ ਕਿ ਸਾਡੇ ਪਿੰਡ ਦਾ ਜਿਹੜਾ ਪੁਲ ਆ ਜ਼ਰੂਰ ਅਸੀਂ, ਸਾਨੂੰ ਬਹੁਤ ਦਿੱਕਤ ਆਉਂਦੀ ਆ ਕਿ ਇੱਧਰ ਸਾਨੂੰ ਸ਼ੋਰਟ ਪੈਂਦਾ ਰਸਤਾ, ਕੋਈ ਪਿੰਡ 'ਚ ਬਿਮਾਰ ਹੋ ਜਾਂਦਾ, ਕੁਛ ਹੋ ਜਾਂਦਾ, ਇਹ ਸਾਨੂੰ ਰਸਤਾ ਜਿਹੜਾ ਛੋਟਾ ਪੈਂਦਾ ਆ ਅਤੇ ਇੱਧਰ ਦੀ ਅਸੀਂ ਜ਼ਿਆਦਾਤਰ ਲੋਕ ਜਾਂਦੇ ਸੀਗੇ। ਹੁਣ ਪੁਲ ਟੁੱਟਣ ਕਰਕੇ ਅਤੇ ਉੱਥੇ ਉੱਦਾਂ ਵੀ ਜੰਗਲ ਝਾੜੀਆਂ ਜੇ ਹੋ ਗਈਆਂ, ਉੱਥੇ ਚੋਰ ਉਚੱਕੇ ਵੀ ਬਹੁਤ ਕੱਢਦੇ ਆ ਅਤੇ ਸਾਨੂੰ ਇਹਦੀ ਦਿੱਕਤ ਬਹੁਤ ਆ ਰਹੀ ਹੈ। ਅਸੀਂ ਹੁਣ ਆਪਣੇ ਮੰਤਰੀ ਸਾਹਿਬ ਕੋਲ ਵੀ ਗਏ ਸੀਗੇ, ਜਿੰਪਾ ਸਾਹਿਬ ਕੋਲ ਵੀ ਗਏ ਸੀਗੇ, ਫਿਰ ਹੁਣ ਆਪਣੇ ਮੰਤਰੀ ਬਣੇ ਆ ਰਾਜ ਕੁਮਾਰ ਜੀ, ਇਹਨਾਂ ਕੋਲ ਵੀ ਆਪਾਂ ਰੱਖਿਆ ਮੂਹਰੇ ਮੁੱਦਾ ਇਹ ਕਿ ਜਿਹੜਾ ਸਾਡਾ ਪੁਲ ਇਹ ਬਣਾਇਆ ਜਾਵੇ। ਪਹਿਲ ਦੇ ਆਧਾਰ 'ਤੇ ਸਾਨੂੰ ਪੁਲ ਦੀ ਬਹੁਤ ਜ਼ਰੂਰਤ ਹੈ। ਬਾਕੀ ਸਾਡੇ ਪਿੰਡ ਬੱਚਿਆਂ ਵਾਸਤੇ ਕਹਿੰਦੇ ਆ ਕਿ ਜੋਬਾਂ ਮਿਲਦੀਆਂ, ਪਰ ਸਾਡੇ ਬੱਚਿਆਂ ਨੂੰ ਤਾਂ ਜੇ ਕਿਸੇ ਨੂੰ ਇੱਕ ਬੱਚੇ ਨੂੰ ਵੀ ਨਹੀਂ ਜੋਬ ਮਿਲੀ।
ਉਹਦੇ ਕਰਕੇ ਜਿਹੜੇ ਬੱਚੇ ਹੈਗੇ ਆ ਉਹ ਪਿੰਡ ਛੱਡ ਕੇ ਜਾਈ ਜਾਂਦੇ। ਪਲੱਸ ਟੂ ਕਰਦਾ ਜੀ, ਮੈਂ ਵਿਦੇਸ਼ ਜਾਣਾ। ਜਿਹੜੇ ਪਿੰਡਾਂ ਦੇ ਪਿੰਡ ਇਸ ਵੇਲੇ ਤੁਹਾਨੂੰ ਵੀ ਪਤਾ ਸਰ ਕਿ ਖਾਲੀ ਹੋ ਗਏ ਆ। ਸਾਡੇ ਪਿੰਡ ਵਿੱਚ ਵੀ ਨਹੀਂ ਬੱਚੇ, ਅਸੀਂ ਤੁਸੀਂ ਮਿੰਤੀ ਮਾਰੋਗੇ ਕਿ ਹਰ ਇੱਕ ਘਰ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਬੱਚੇ ਇਸ ਵੇਲੇ ਬਾਹਰਲੀਆਂ ਕੰਟਰੀਆਂ 'ਚ ਜਾ ਰਹੇ ਆ।
ਪਰ ਅ, ਸਰਪੰਚ ਸਾਹਿਬ, ਜਦੋਂ ਭਗਵੰਤ ਮਾਨ ਸਰਕਾਰ ਆਈ ਸੀ ਤਾਂ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਸੀ ਕਿ ਬਾਹਰੋਂ ਫੋਰਨ ਤੋਂ ਲੋਕ ਇੱਥੇ ਆ ਕੇ ਜੋਬ ਕਰਨਗੇ, ਤਾਂ ਕਿੱਥੋਂ ਤੱਕ ਇਹ ਸੱਚਾਈ ਲੱਗਦੀ ਹੈ ਜੀ?
ਨਹੀਂ ਦੇਖੋ, ਕਿਹਾ ਜ਼ਰੂਰ ਸੀ ਉਹਨਾਂ ਨੇ, ਪਰ ਇਹਦੇ ਵਿੱਚੋਂ ਪੱਚੀ ਪਰਸੈਂਟ ਤੱਕ ਹਜੇ ਵੀ ਨਹੀਂ, ਪੱਚੀ ਪਰਸੈਂਟ ਤੱਕ ਵੀ ਨਹੀਂ ਪਹੁੰਚੇ ਕਿ ਬੱਚੇ ਬਾਹਰੋਂ ਕੀ ਇੱਧਰੋਂ ਹੀ ਜਾ ਰਹੇ ਜ਼ਿਆਦੇ, ਬਾਹਰੋਂ ਤਾਂ ਕੋਈ ਨਹੀਂ ਆ ਰਿਹਾ ਵਾਪਸ। ਕੋਈ ਕੋਈ ਹੈ ਕੋ ਆਉਂਦਾ ਕੋਈ ਜਿਹਨੂੰ ਕੋਈ ਪ੍ਰੋਬਲਮ ਹੋਊਗੀ, ਅਦਰਵਾਈਜ਼ ਕੋਈ ਰੋਕ ਨਹੀਂ ਲੱਗੀ, ਜ਼ਿਆਦਾ ਜਾ ਰਹੇ ਬੱਚੇ।
ਇੱਕ ਤੁਸੀਂ ਔਰਤ ਹੋ, ਦੋ ਵਾਰੀ ਸਰਪੰਚ ਬਣ ਚੁੱਕੇ ਹੋ, ਤਾਂ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸਰਪੰਚੀ ਕਰਦਿਆਂ, ਜਦ ਕਿ ਵੱਖ-ਵੱਖ ਥਾਵਾਂ ਤੇ ਥਾਣਿਆਂ ਵਿੱਚ ਵੀ ਜਾਣਾ ਪੈਂਦਾ, ਤੇ ਕਿੱਦਾਂ ਤੁਸੀਂ ਇਹ- ਇਹਨਾਂ ਹਾਲਾਤਾਂ ਵਿੱਚੋਂ ਵਿਚਰਦੇ ਹੋ?
ਦੇਖੋ ਸਰ, ਮੇਰਾ ਪਿੰਡ ਬਹੁਤ ਚੰਗਾ, ਮੇਰੇ ਪਿੰਡ ਦੇ ਲੋਕ ਮੇਰੇ ਬਹੁਤ ਬੀਬੇ ਆ, ਬਹੁਤ ਨਾਈਸ ਆ, ਮੇਰਾ ਸਹਿਯੋਗ ਬਹੁਤ ਕਰਦੇ ਆ। ਜੇ ਜਾਣਾ ਵੀ ਪੈਂਦਾ ਮੇਰੇ ਨਾਲ ਖੜਦੇ ਆ, ਆਪਾਂ ਵੀ ਉਹਨਾਂ ਨਾਲ ਖੜੀਦਾ, ਮੈਨੂੰ ਕੋਈ ਐਡੀ ਪ੍ਰੋਬਲਮ ਨਹੀਂ ਆਉਂਦੀ। ਜਿੱਥੇ ਕੋਈ ਮੈਨੂੰ ਦਿੱਕਤ ਆਉਂਦੀ ਹੈ, ਪਿੰਡ ਦੇ ਕੋਈ ਮੇਰੇ ਭੈਣਾਂ ਭਰਾ ਜੋ ਵੀ ਲੱਗਦੇ ਬੱਚੇ ਲੱਗਦੇ ਆ ਕਿ ਮੈਨੂੰ ਇੱਥੇ ਲੋੜ ਆ, ਮੇਰੇ ਨਾਲ ਚਲੋ, ਤਾਂ ਉਹ ਜਾਂਦੇ ਆ। ਮੈਨੂੰ ਕੋਈ ਐਡੀ ਪਰੇਸ਼ਾਨੀ ਨਹੀਂ ਦਿੱਕਤ ਆਉਂਦੀ। ਬਾਕੀ ਮੇਰਾ ਪਿੰਡ ਇੱਕ ਬੀਬਾ ਪਿੰਡ ਆ, ਬੱਚੇ ਕਹਿਣਕਾਰ ਆ, ਮੇਰੇ ਕਹਿਣ ਦੇ ਵਿੱਚ ਆ, ਜੋ ਅਸੀਂ ਕਹੀਏ ਤੇ ਉਹ ਮੰਨਦੇ ਆ। ਦਿੱਕਤ ਉੱਥੇ ਆਉਂਦੀ ਜਿੱਥੇ ਪਾਰਟੀਬਾਜ਼ੀ ਹੋਵੇ, ਮੇਰੇ ਪਿੰਡ 'ਚ ਕੋਈ ਪਾਰਟੀਬਾਜ਼ੀ ਨਹੀਂ। ਮੇਰਾ ਪਿੰਡ ਰਲ ਕੇ ਚੱਲਣ ਵਾਲਿਆਂ 'ਚ ਆ, ਇੱਕ ਬਹੁਤ ਵਧੀਆ ਪਿੰਡ ਆ ਮੇਰਾ।
ਜੇ ਹੈਲਥ ਦੀ ਗੱਲ ਕਰੀਏ ਤਾਂ ਡਿਸਪੈਂਸਰੀ ਵਗੈਰਾ ਜਾਂ ਮੁਹੱਲਾ ਕਲੀਨਿਕ ਜੋ ਸਰਕਾਰ ਵੱਲੋਂ ਉਪਰਾਲੇ ਕੀਤੇ ਸ਼ੁਰੂ ਕੀਤੇ ਗਏ ਸੀ, ਤੇ ਤੁਹਾਡੇ ਪਿੰਡ ਦੇ ਵਿੱਚ ਕਿੱਦਾਂ ਦੀ ਸੁਵਿਧਾ ਮਿਲੀ ਹੋਈ ਹੈ ਇਸ ਸੰਬੰਧੀ?
ਦੇਖੋ ਸਰ, ਸਾਡੇ ਪਿੰਡ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਇੱਥੇ ਖੋਲ੍ਹਣਾ ਵਾ ਆਮ ਕਲੀਨਿਕ। ਉਹਨਾਂ ਨੇ ਜਗ੍ਹਾ ਪੁੱਛੀ, ਜਗ੍ਹਾ ਆਪਾਂ ਦੱਸੀ ਉਹਨਾਂ ਨੂੰ, ਸੀਗਾ ਸਾਡਾ ਜੰਜ ਘਰ ਸੀ ਕਿ ਉੱਥੇ ਬਣਾ ਦਿਓ। ਬਾਅਦ 'ਚੋਂ ਪਤਾ ਨਹੀਂ ਕੀ ਪ੍ਰੋਬਲਮ ਆਈ ਆ, ਬਾਅਦ 'ਚੋਂ ਉਹਨਾਂ ਨੇ ਸਾਨੂੰ ਪੁੱਛਿਆ ਹੀ ਨਹੀਂ ਹੈਗਾ। ਕਹਿੰਦੇ ਕਿ ਨਾ ਉਹਨਾਂ ਨੇ ਸਾਨੂੰ ਬਣਾਉਣ ਬਾਰੇ ਕਿਹਾ, ਨਾ ਇਹ ਦੱਸਿਆ ਕਿ ਬਣਾਈ ਕਿਉਂ ਨਹੀਂ।
ਲੋੜ ਮਹਿਸੂਸ ਹੁੰਦੀ ਹੈ ਇਸ ਚੀਜ਼ ਦੀ?
ਲੋੜ ਮਹਿਸੂਸ ਹੁੰਦੀ ਤਾਂ ਹੈ, ਪਰ ਛਾਉਣੀ ਚਲੇ ਜਾਈਦਾ ਸੀ, ਛਾਉਣੀ ਲੱਗਦਾ ਸਾਨੂੰ ਨੀਲੇ ਨਜ਼ਦੀਕ ਲੱਗਦਾ ਹੈ।
ਠੀਕ
ਪਹਿਲਾਂ ਵੀ ਉੱਥੇ ਹੀ ਜਾਂਦੇ ਸੀਗੇ ਸਾਰੇ, ਜੋ ਵੀ ਸਾਡਾ ਇੰਜੈਕਸ਼ਨ ਲਗਾਉਣਾ ਕੋਈ ਮੈਡੀਕਲ ਹੈ ਜਾਂ ਉੱਦਾਂ ਸਾਡੇ ਪਿੰਡ ਵੀ ਆਉਂਦੇ ਆ, ਉੱਥੇ ਦੇ ਡਾਕਟਰ ਜਿਹੜੇ ਆ ਉਹਨਾਂ ਨੇ ਦਿਨ ਰੱਖੇ ਦੇ ਸਾਡੇ ਪਿੰਡ ਅਤੇ ਇੱਥੇ ਆਂਗਣਵਾੜੀ ਸਕੂਲ ਦੇ ਵਿੱਚ ਆਉਂਦੇ ਆ, ਕੋਈ ਪ੍ਰੋਬਲਮ ਨਹੀਂ।
ਠੀਕ। ਤੇ ਪੜ੍ਹਾਈ ਦੇ ਖੇਤਰ ਵਿੱਚ ਕਿੱਦਾਂ ਦਾ ਵਿਚਰਦੇ ਨੇ ਬੱਚੇ ਸਕੂਲ ਦੇ ਵਿੱਚ ਜੇ ਜਾਂਦੇ ਨੇ, ਸਕੂਲ ਕਿੰਨਵੀਂ ਤੱਕ ਇੱਥੇ?
ਸਾਡਾ ਪ੍ਰਾਇਮਰੀ ਤੱਕ ਹੈ ਸਕੂਲ ਪ੍ਰਾਇਮਰੀ।
ਮੰਗ ਹੈਗੀ ਵੀ ਇਹਨੂੰ ਵੀ ਅਪਗ੍ਰੇਡ ਕੀਤਾ ਜਾਵੇ?
ਸਰ ਇਹਨੂੰ ਅਪਗ੍ਰੇਡ ਅਸੀਂ ਕੀ ਕਰਾਉਣਾ, ਬੱਚੇ ਥੋੜ੍ਹੇ ਹੀ ਹੈਗੇ ਆ, ਉੱਥੇ ਵੀ ਸਟੂਡੈਂਟ ਘੱਟ ਹੈਗੇ ਆ। ਸਾਨੂੰ ਬੋਨ ਪਿੰਡ ਪੈਂਦਾ ਨਜ਼ਦੀਕ, ਉੱਥੇ ਪਲੱਸ ਟੂ ਤੱਕ ਹੈਗਾ ਆ, ਉੱਥੇ ਸਾਡੇ ਬੱਚੇ ਜਾਂਦੇ ਆ। ਹੁਣ ਬੱਚੇ ਹੀ ਨਹੀਂ ਹੈਗੇ ਇੰਨੇ, ਛੋਟੇ ਛੋਟੇ ਬੱਚੇ ਹੈਗੇ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਆ, ਪੰਜਾਬੀ ਸਕੂਲਾਂ 'ਚ ਰੁਝਾਨ ਘੱਟ ਹੈਗਾ। ਚਲੋ ਹੁਣ ਅੱਗੇ ਨਾਲੋਂ ਫਰਕ ਪੈ ਗਿਆ ਥੋੜ੍ਹਾ, ਜਿੱਦਾਂ ਸਕੂਲ ਵਧੀਆ ਕਰਕੇ ਹੁਣ ਬਣ ਇੰਗਲਿਸ਼ ਮੀਡੀਅਮ ਬੱਚਿਆਂ ਨੂੰ ਵਿੱਚ ਇੰਗਲਿਸ਼ ਪੜ੍ਹਾਉਂਦੇ ਆ, ਤਾਂ ਉਹਦੇ ਕਰਕੇ ਥੋੜ੍ਹੇ ਬੱਚੇ ਹੁਣ ਹੈ ਕਿ ਇੱਧਰ ਨੂੰ ਲੱਗੇ ਪੰਜਾਬੀ ਸਕੂਲਾਂ 'ਚ ਪਾਉਣ। ਅਤੇ ਅਪਗ੍ਰੇਡ ਕਰਾਉਣ ਦਾ ਤਾਂ ਅਸੀਂ ਮੈਂ ਕੁਛ ਕਹਿ ਨਹੀਂ ਸਕਦੀ, ਅਪਗ੍ਰੇਡ ਕਰਾਉਣ ਨੂੰ ਕੀ ਕਰਾਵਾਂਗੇ ਅਸੀਂ, ਬੱਚੇ ਪੜ੍ਹ ਕੇ ਉੱਥੇ ਤੱਕ ਪੰਜਵੀਂ ਤੱਕ ਪੜ੍ਹਦੇ ਅਗਾਂਹ ਚਲੇ ਜਾਂਦੇ ਆ।
ਸ਼ਹਿਰ ਤੋਂ ਹਟਵਾਂ ਪਿੰਡ ਪੈਂਦਾ, ਬਿਜਲੀ ਸਮੱਸਿਆ ਦੀ ਗੱਲ ਕਰੀਏ ਜਾਂ ਪਾਣੀ ਦੀ ਸਹੂਲਤ ਨੂੰ ਗੱਲ ਕਰੀਏ ਤਾਂ ਕਿੰਨਾ ਕੁ ਤੁਸੀਂ ਸਮਝਦੇ ਹੋ ਕਿ ਬਿਜਲੀ ਦੀ ਅ, ਸੁਵਿਧਾ ਜਿਹੜੀ ਹੈ ਪਿੰਡ ਵਾਸੀ ਨੂੰ ਮਿਲ ਰਹੀ ਹੈ?
ਦੇਖੋ, ਸਾਡਾ ਵੈਸੇ ਤਾਂ ਸਾਡੇ ਜਿਹੜੀ ਲਾਈਟ ਦਾ ਆ, ਇਹ ਚੱਬੇਵਾਲ ਤੋਂ ਆਉਂਦੀ, ਸਾਨੂੰ ਹੁਸ਼ਿਆਰਪੁਰ ਤੋਂ ਨਹੀਂ ਆਉਂਦੀ ਲਾਈਟ ਦੀ। ਚੱਬਿਆ ਪ੍ਰੋਬਲਮ ਤਾਂ ਸਾਰੇ ਪਿੰਡਾਂ 'ਚ ਆ ਸਰ, ਲਾਈਟ ਘੱਟ ਆਉਂਦੀ ਜਾਂ ਕੁਛ ਆਉਂਦੀ ਹੈ। ਚਲੋ ਇਹ ਆ ਕਿ ਅਫਸਰ ਚੰਗੇ ਆ, ਫੋਨ ਕਰ ਦਈਦਾ ਐਸ ਡੀ ਓ ਨੂੰ ਜਾਂ ਜੇ ਈ ਨੂੰ ਕਿ ਲਾਈਟ ਗਈ ਹੈ, ਉਹ ਕੋਆਪਰੇਟ ਕਰ ਲੈਂਦੇ ਵੀ ਆਹ ਕੱਟ ਲੱਗਾ ਜਾਂ ਕਿੱਦਾਂ। ਅਤੇ ਬਾਕੀ ਸਹੂਲਤ ਪਿੰਡ ਹਟਵਾਂ ਪੈਂਦਾ ਆ, ਥੋੜ੍ਹਾ ਬਹੁਤਾ ਤਾਂ ਹੈ। ਬਾਕੀ ਸਾਡਾ ਰੋਡ ਹੈਗਾ ਥੋੜ੍ਹਾ, ਅਜੇ ਅੱਠ ਨੌ ਸਾਲ ਹੋ ਚੱਲੇ ਆ ਕਹਿੰਦਿਆਂ ਨੂੰ, ਕਿਲੋਮੀਟਰ ਦੀ ਸੜਕ ਹੈਗੀ ਆ, ਬਹੁਤ ਵਾਰੀ ਕਹਿ ਲਿਆ। ਉਹ ਟੋਲ ਪਲਾਜ਼ਾ ਜਦੋਂ ਗੱਡੀਆਂ ਲੰਘਦੀਆਂ ਉਹਦੇ ਕਰਕੇ ਟੁੱਟ ਚੁੱਕੀ ਆ, ਉਹਦੇ ਕਰਕੇ ਪ੍ਰੋਬਲਮ ਆ ਸਾਨੂੰ। ਤਾਂ ਉੱਦਾਂ ਵੈਸੇ ਪ੍ਰੋਬਲਮ ਤਾਂ ਸਰ ਹੈਗੀ ਆ ਸਾਡੇ ਪਿੰਡ। ਜਿੱਦਾਂ ਹੁਣ ਹੁਣ ਤਾਂ ਚਲੋ ਵਾਹੀਕਲ ਹੈਗੇ ਲੋਕਾਂ ਦੇ ਘਰੋਂ, ਲੋਕੀ ਕਈਆਂ ਕੋਲ ਨਹੀਂ ਹੈਗਾ ਕੁਛ ਵੀ। ਅੱਗੇ ਇੱਥੇ ਆਟੋ ਲੱਗਾ ਹੁੰਦਾ ਸੀ, ਆਟੋ ਵੀ ਹਟ ਗਿਆ। ਅਸੀਂ ਕਹਿੰਦੇ ਕੋਈ ਮਿੰਨੀ ਬੱਸ ਵਗੈਰਾ ਲੱਗ ਜਾਏ ਜਿਹੜੀ ਪਿੰਡ ਦੇ ਵਿੱਚ ਦੀ, ਕਿ ਜਿਹੜੇ ਜਿਹੜੇ ਵਿਚਾਰਿਆਂ ਕੋਲ ਨਹੀਂ ਕੋਈ ਵਹੀਕਲ ਹੈਗਾ ਕੋਈ ਜਾਣ ਵਾਲਾ, ਇਹ ਸਹੂਲਤ ਹੋ ਜਾਏ ਤਾਂ ਬਹੁਤ ਵਧੀਆ।
ਅੱਛਾ, ਬੱਸ ਦੀ ਸਹੂਲਤ ਨਹੀਂ ਹੈ ਪਿੰਡ 'ਚ?
ਨਹੀਂ ਹੈਗੀ, ਨਹੀਂ ਹੈਗੀ ਜੀ। ਸਾਨੂੰ ਰੈਤਵਾਰਾ ਕਾਲਜ ਜਾਣਾ ਪੈਂਦਾ ਜੇ ਚੜ੍ਹਨਾ ਬੱਸੇ, ਜਾਂ ਫਿਰ ਕੈਂਪ ਛਾਉਣੀ ਸਾਨੂੰ ਉੱਥੇ ਜਾ ਕੇ ਚੜ੍ਹਨਾ ਪੈਂਦਾ। ਜਿਹਨੇ ਜਾਣਾ ਪੈਦਲ ਜਾਣਾ ਜਾਂ ਕਿੱਦਾਂ ਵੀ ਹੈ, ਇਹ ਪ੍ਰੋਬਲਮ ਸਾਡੀ ਹੋ ਜਾਏ ਹੱਲ।
ਕੋਈ ਹਾਂਜੀ।
ਬਾਕੀ ਬਾਕੀ ਸਾਡਾ ਪੁਲ ਦਾ ਜ਼ਰੂਰ, ਬਾਕੀ ਬੱਚਿਆਂ ਦੀ ਨੌਕਰੀ ਵਾਸਤੇ ਜ਼ਰੂਰ ਬੱਚਿਆਂ ਦਾ ਹੀਲਾ ਵਸੀਲਾ ਕਰਨਾ ਚਾਹੀਦਾ। ਪਿੰਡ ਦੇ ਵਿੱਚ ਇੱਕ ਜਿੰਮ ਚਾਹੀਦੀ ਆਪਾਂ ਨੂੰ। ਚਲੋ ਇਹ ਛੋਟੀ ਜਿੰਮ ਤਾਂ ਹੈ, ਦਿੱਤੇ ਉਹ ਥੋੜ੍ਹਾ ਬਹੁਤਾ ਉਹਨੂੰ ਜੋ ਬੱਚਿਆਂ ਦਾ ਸਮਾਨ ਹੁੰਦਾ ਲਾਉਂਦੇ ਆ, ਪਰ ਆਪਾਂ ਕਹਿੰਦੇ ਕਿ ਇੱਕ ਜਿੰਮ ਇਹਨਾਂ ਨੂੰ ਮਿਲ ਜੇ, ਬੱਚਿਆਂ ਦੇ ਜਿਹੜਾ ਨਸ਼ਿਆਂ ਵੱਲ ਨਾ ਜਾਣ, ਬੱਚੇ ਆਪਣੇ ਖੇਡਾਂ ਵੱਲ ਜਾਣ, ਪੜ੍ਹਾਈ ਵੱਲ ਜਾਣ, ਇੱਦਾਂ ਦੀਆਂ ਕੁਛ ਹੋਣਾ ਚਾਹੀਦਾ ਵਾ। ਹਾਂਜੀ।
ਪਿੰਡ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਤਾਂ ਪਿੰਡ ਵਾਸੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਪੜ੍ਹੋ ਲਿਖੋ, ਇੱਥੇ ਜੋਬਾਂ ਕਰੋ, ਬਾਹਰ ਜਾਣ ਦਾ ਚਲੋ ਮੈਨੂੰ ਇਹ ਨਹੀਂ ਕਹਿਣ ਕਿ ਇਹਦੇ ਬੱਚੇ ਗਏ, ਇਹਦੇ ਮੇਰੇ ਬੱਚੇ ਵੀ ਬਾਹਰ ਆ। ਅਤੇ ਅਸੀਂ ਤਾਂ ਕਹਿੰਦੇ ਕੋਈ ਇੱਦਾਂ ਦਾ ਸਿਸਟਮ ਸਰਕਾਰ ਚਲਾਵੇ ਕਿ ਬੱਚੇ ਬਾਹਰ ਜਾਣ ਦੀ ਬਜਾਏ ਇੱਥੇ ਨੌਕਰੀ ਕਰਨ, ਆਪਣੇ ਘਰਾਂ 'ਚ ਰਹਿਣ। ਹੁਣ ਬਜ਼ੁਰਗ ਮਾਂ ਬਾਪ ਹੈਗੇ ਆ, ਹੁਣ ਮੈਂ ਹੀ ਆ ਕਿ ਘਰ 'ਚ ਇਕੱਲੇ ਆ ਅਸੀਂ, ਬੱਚੇ ਸਾਡੇ ਤਾਂ ਦੌੜੇ ਕਿ ਅਸੀਂ ਸਾਨੂੰ ਇੱਥੇ ਸਾਨੂੰ ਨੌਕਰੀ ਨਹੀਂ ਮਿਲਦੀ, ਅਸੀਂ ਕੀ ਵਿਹਲੇ ਰਹਿ ਕੇ ਕੀ ਕਰਾਂਗੇ। ਇਸ ਕਰਕੇ ਇਹਨਾਂ ਬਾਰੇ, ਬੱਚਿਆਂ ਬਾਰੇ ਸੋਚਣਾ, ਬੱਚਿਆਂ ਦੇ ਭਵਿੱਖ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਅਸੀਂ ਪਿੰਡ ਨੂੰ ਵੀ, ਮੈਂ ਕਹਿੰਦੀ ਕਿ ਪਿੰਡ ਬੱਚੇ ਪੜ੍ਹਨ, ਗਾਹਾਂ ਕੋ ਉਹਨਾਂ ਨੂੰ ਜੋਬਾਂ ਸਰਕਾਰ ਦੇਵੇ ਅਤੇ ਜਿਹੜਾ ਪਿੰਡ ਆ ਸਾਡਾ ਖੁਸ਼ਹਾਲ ਹੋਵੇ, ਨਸ਼ਿਆਂ ਤੋਂ ਦੂਰ ਰਹਿਣ। ਇਹ ਕਹਿੰਦੇ ਕਿ ਨਸ਼ਿਆਂ ਤੋਂ ਦੂਰ ਰਹਿਣ। ਸਾਡਾ ਪਿੰਡ ਬਹੁਤ ਵਧੀਆ ਪਿੰਡ ਹੈ ਜੀ, ਇੱਦਾਂ ਦੇ ਪਿੰਡ ਸਾਰੇ ਹੋਣੇ ਚਾਹੀਦੇ ਜੀ, ਅਸੀਂ ਤਾਂ ਇਹੀ ਕਹਿੰਦੇ ਹਾਂ।
ਸੋ ਇਸ ਸਨ ਅ, pind boothgarh ਦੇ ਸਰਪੰਚ ਸਾਹਿਬ, ਜਿਨ੍ਹਾਂ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਪੰਜਾਬ ਸਰਕਾਰ ਨੂੰ ਕਿ ਇੱਥੇ ਨੌਕਰੀਆਂ ਦੇ ਕੇ ਬੱਚਿਆਂ ਨੂੰ ਇੱਕ ਰੁਜ਼ਗਾਰ ਦਿੱਤਾ ਜਾਵੇ ਤਾਂ ਜੋ ਬੱਚੇ ਜਿਹੜੇ ਨੇ ਇੱਥੋਂ ਬਾਹਰ ਨਾ ਜਾ ਸਕਣ ਤੇ ਆਪਣੇ ਪੰਜਾਬ ਨੂੰ ਸੰਭਾਲਿਆ ਜਾਵੇ ਤੇ ਆਪਣੇ ਅ, ਪਿੰਡ ਨੂੰ ਵੀ ਸੰਭਾਲਿਆ ਜਾਵੇ।
ਪੁਲ ਪੁਲ ਦੀ ਪ੍ਰੋਬਲਮ ਜ਼ਿਆਦਾ ਆ ਨਾ, ਚੋਰਾ ਰੌਲੀ ਜ਼ਿਆਦਾ ਹੋਈ ਕਮਲਾ
ਹਾਂਜੀ, ਅ, ਕੀ ਨਾਮ ਹੈ ਜੀ?
ਕਮਲਾ ਦੇਵੀ ਪੰਚ ਹੈ ਜੀ, ਮੈਂਬਰ ਪੰਚਾਇਤ।
ਦੇਵੀ।
ਕੀ ਕਹਿਣਾ ਚਾਹੋਗੇ ਵਿਕਾਸ ਦੀਆਂ ਪ੍ਰਾਪਤੀਆਂ ਲੈ ਕੇ?
ਪੁਲ ਪੁਲ ਦੀ ਪ੍ਰੋਬਲਮ ਜ਼ਿਆਦਾ ਆ ਸਾਡੇ ਪਿੰਡ ਨੂੰ।
ਕਾਹਦੀ ਜੀ?
ਪੁਲ ਦੀ ਪੁਲ ਦੀ ਸੜਕ ਖਰਾਬ ਆ ਨਾ, ਫਿਰ ਆਉਣਾ ਜਾਣਾ ਜਨਾਨੀਆਂ ਲਈ ਬਹੁਤ ਆ, ਚੋਰਾ ਚੱਕੀ ਬਹੁਤ ਹੋ ਰਹੀ ਆ, ਔਖੇ ਬਹੁਤ ਆ।
ਪੁਲ ਦੀ। ਅੱਛਾ ਜੀ। ਹੂੰ। ਤੇ ਜੇ ਹੁਣ ਪੁਲ ਪੁਲ ਟੁੱਟਾ ਹੋਇਆ ਤਾਂ ਦੂਜੇ ਪਾਸਿਓਂ ਕਿੰਨਾ ਕੁ ਫਰਕ ਪੈਂਦਾ ਘੁੰਮ ਕੇ ਜਾਏ ਕੋਈ?
ਹਾਂ, ਕਾਫੀ ਫਰਕ ਪੈ ਜਾਂਦਾ ਸਾਰੇ ਇੱਧਰ ਦੀ, ਘੁੰਮ ਕੇ ਜਾਣੇ ਨਾਲ ਫਰਕ ਪੈ ਜਾਂਦਾ ਸਾਨੂੰ।
ਸਰ ਜਿੰਨੀ ਦੇਰ ਨੂੰ ਇੱਥੋਂ।
ਜਿੰਨੀ ਦੇਰ ਨੂੰ ਅਸੀਂ ਇੱਧਰ ਰੈਤ ਬਹਿਰਾ ਕਾਲਜ 'ਚ ਜਾਣਾ, ਅਸੀਂ ਕੈਂਪ ਜਾ ਰਹੀਦਾ ਹੈ।
ਕੋਈ ਐਮਰਜੈਂਸੀ ਬਿਮਾਰ ਪਿਆ ਹੋਵੇ, ਘੁੰਮ ਕੇ ਜਾਣੇ ਨਾ ਤਾਂ ਫਿਰ ਬਹੁਤ ਔਖਾ, ਮੁਸ਼ਕਲ ਨਾਲ ਲੈ ਕੇ ਜਾਣਾ।
ਤੇ ਵਿਕਾਸ ਕਾਰਜਾਂ ਨੂੰ ਕਿਵੇਂ ਦੇਖਦੇ ਹੋ, ਪਿੰਡ ਦੀਆਂ ਪ੍ਰਾਪਤੀਆਂ ਨੂੰ ਕਿਵੇਂ ਦੇਖਦੇ ਹੋ ਪਹਿਲਾਂ ਦੇ ਸਮਿਆਂ ਨਾਲੋਂ ਹੁਣ?
ਠੀਕ ਹੈ ਹੁਣ ਤਾਂ ਸਰ, ਅੱਗੇ ਨਾਲੋਂ ਠੀਕ ਹੈ। ਮੈਂ ਨਾਲ ਹੀ ਇਹਨਾਂ ਦੇ ਪੰਚੀ ਕੀਤੀ ਹੈ ਪਹਿਲਾਂ ਵੀ, ਹੁਣ ਵੀ।
ਵਿਕਾਸ ਸਾਡੇ ਬਹੁਤ ਹੋਇਆ ਜੀ ਵਿਕਾਸ।
ਵਿਕਾਸ ਵਧੀਆ ਹੋਇਆ ਹੈ ਸਾਡੇ।
ਤੇ ਅੱਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਪੰਚ ਬਣਾਓਗੇ ਇਹਨਾਂ ਨੂੰ?
ਦੇਖੋ ਜੀ, ਅਸੀਂ ਤਾਂ ਕਹਿੰਦੇ ਹਾਂ ਬਣ ਜਾਣ, ਅਸੀਂ ਤਾਂ ਇਹਨਾਂ ਝੂਟ ਦਿੰਦੇ ਹਾਂ ਵੀ ਖੜ੍ਹ ਜਾਓ, ਵੋਟਾਂ ਦੀ ਲੋੜ ਨਹੀਂ ਪਈ ਪੈਣੀ।
ਅੱਛਾ, ਠੀਕ ਹੈ।
ਪਰ ਹੁਣ ਪ੍ਰੋਬਲਮ ਆ, ਇਕੱਲਿਆਂ ਰਹਿਣ ਦੀ ਪ੍ਰੋਬਲਮ ਆ।
ਹੋਰ ਕਿਹੜੇ ਕੰਮਾਂ ਨੂੰ ਦੇਖਦੇ ਜਿਹੜੇ ਪਿੰਡ ਵਿੱਚ ਹੋਣੇ ਚਾਹੀਦੇ ਨੇ ਤੇ ਪਿੰਡ ਵਾਸੀ ਲੋੜ ਮਹਿਸੂਸ ਕਰਦੇ ਨੇ ਕੰਮਾਂ ਦੀ?
ਬੱਸਾਂ ਦਾ ਹੋਣਾ ਚਾਹੀਦਾ ਆ, ਡਾਕਟਰੀ ਦਾ ਥੋੜ੍ਹਾ ਜਿਹਾ ਹੋਣਾ ਚਾਹੀਦਾ ਪਿੰਡ ਦੇ ਵਿੱਚ, ਆਉਣ ਜਾਣ ਦੀ ਦਿੱਕਤ ਆ। ਡਿਸਪੈਂਸਰੀ ਹੋਣੀ ਚਾਹੀਦੀ ਹੈ ਪਿੰਡ ਦੇ ਵਿੱਚ।
ਬਜ਼ੁਰਗਾਂ ਦੇ ਸੈਰ ਕਰਨ ਵਾਸਤੇ ਕੋਈ ਪਾਰਕ ਦਾ ਪ੍ਰਬੰਧ ਵੀ ਹੈਗਾ, ਬਣਾਈ ਪਾਰਕ?
ਕੁਛ ਨਹੀਂ ਹੈਗਾ, ਨਹੀਂ ਹੈ, ਬਣਨਾ ਚਾਹੀਦਾ ਹੈ।
ਪੰਜਾਬ ਸਰਕਾਰ ਵੱਲੋਂ ਤਾਂ ਐਲਾਨ ਕੀਤੇ ਜਾ ਰਹੇ ਨੇ ਕਿ ਪਿੰਡਾਂ ਦੇ ਵਿੱਚ ਵੀ ਅਸੀਂ ਵਿਕਾਸ ਕਰ ਰਹੇ ਹਾਂ, ਤੇ ਕਿੱਥੋਂ ਤੱਕ ਫਿਰ ਇਹਨੂੰ ਤੁਸੀਂ ਸੱਚ ਮੰਨਦੇ ਹੋ?
ਜਿੰਨਾ ਕੁ ਵਿਕਾਸ ਹੋਇਆ ਸਰ, ਪਰ ਬਾਕੀ ਅਜੇ ਰਹਿੰਦਾ ਪਿੰਡ ਦਾ ਕਰਨ ਵਾਲਾ ਹੋਣਾ ਚਾਹੀਦਾ ਹੈ।
ਸੋ ਦੋਸਤੋ, ਇਹ ਪਿੰਡ ਵਾਸੀ ਤੇ ਨਾਲ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਵੱਲੋਂ ਇੱਕ ਮੰਗ ਕੀਤੀ ਗਈ ਹੈ ਕਿ ਪਿੰਡ ਦੇ ਵਿਕਾਸ ਪ੍ਰਤੀ ਧਿਆਨ ਦਿੱਤਾ ਜਾਵੇ। ਪਾਰਕ ਨੂੰ ਲੈ ਕੇ ਵੀ ਗੱਲ ਕੀਤੀ ਗਈ ਹੈ, ਡਿਸਪੈਂਸਰੀ ਨੂੰ ਵੀ ਲੈ ਕੇ ਗੱਲ ਕੀਤੀ, ਜਿੱਥੇ ਬਜ਼ੁਰਗਾਂ ਨੂੰ ਜਾਂ ਕੋਈ ਬੱਚਿਆਂ ਨੂੰ ਵੀ ਆਸੇ-ਪਾਸੇ ਪਿੰਡਾਂ ਦੇ ਵਿੱਚ ਇਲਾਜ ਕਰਾਉਣ ਲਈ, ਮੈਡੀਸਨ ਲੈਣ ਲਈ ਵੀ ਜਾਣਾ ਪੈਂਦਾ, ਅਤੇ ਸੜਕ ਨੂੰ ਵੀ ਇੱਕ ਮੰਗ ਰੱਖੀ ਗਈ ਹੈ ਬਣਾਉਣ ਵਾਸਤੇ। ਅਤੇ ਨਾਲ ਦੀ ਨਾਲ ਇੱਕ ਬੱਸ ਦੀ ਮੰਗ ਵੀ ਕੀਤੀ ਗਈ ਹੈ, ਪਿੰਡ ਵਿੱਚ ਇੱਕ ਮਿੰਨੀ ਬੱਸ ਲਗਾਈ ਜਾਵੇ ਤਾਂ ਜੋ ਇੱਥੋਂ ਦੇ ਜੋ ਵਸਨੀਕ ਨੇ, ਜਿਨ੍ਹਾਂ ਕੋਲ ਵਹੀਕਲ ਨਹੀਂ ਹੈ, ਉਹਨਾਂ ਨੂੰ ਸ਼ਹਿਰ ਆਉਣ ਜਾਣ ਵਿੱਚ ਸੌਖ ਹੋਵੇ। ਇੱਕ ਜਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਪਿੰਡ ਦੇ ਵਿੱਚ, ਕੀ ਇਤਿਹਾਸ ਹੈ ਉਹਦਾ ਅਤੇ ਕਦੋਂ ਦਾ ਬਣਿਆ ਹੋਇਆ ਗੁਰਦੁਆਰਾ ਸਾਹਿਬ
ਸਰ, ਉਹ ਨਾ ਸਾਡੇ ਪਿੰਡ ਦਾ ਇੱਕ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗੇ ਆ, ਸੰਤ ਤੁਲਸੀ ਨਾਥ ਜੀ। ਉਹ ਸਾਡੇ ਮੇਲਾ ਲੱਗਦਾ ਸਾਲ ਬਾਅਦ, ਸਤਾਈ, ਅਠਾਈ, ਉਨੱਤੀ, ਤਿੰਨ ਦਿਨ ਚੱਲਦਾ ਆ। ਮਤਲਬ ਇਹ ਗੁਰਦੁਆਰਾ ਸਾਹਿਬ ਇੰਨਾ ਕੁ ਮਤਲਬ ਕਿ ਸ਼ਰਧਾ ਆ।
ਤੇ ਕਿਹੜੇ ਮਹੀਨੇ ਦੀ? ਸਤਾਈ ਅਠਾਈ ਅਪ੍ਰੈਲ ਦੇ।
ਅਪ੍ਰੈਲ ਦੇ ਅਪ੍ਰੈਲ ਦੇ ਸਤਾਈ, ਅਠਾਈ, ਉਨੱਤੀ, ਤਿੰਨ ਦਿਨ ਚੱਲਦਾ ਮੇਲਾ ਇਹ।
ਠੀਕ
ਇਹ ਇੱਕ ਬਹੁਤ ਮਤਲਬ ਕਿ ਪੂਜਨੀय ਜਗ੍ਹਾ ਸਾਡੇ ਪਿੰਡ ਦੇ, ਕਿ ਆਲੇ ਦੁਆਲੇ ਦੇ ਪਿੰਡ ਵੀ ਆਉਂਦੇ ਇੱਥੇ, ਕਿ ਇਹਦਾ ਇੱਕ ਬਹੁਤ ਇਤਿਹਾਸ ਵਧੀਆ, ਮਤਲਬ ਗੁਰਦੁਆਰਾ ਸਾਹਿਬ ਸੱਚਾਈ ਦਾ ਇੱਕ ਇੱਕ ਇਤਿਹਾਸ ਸੀਗਾ ਇੱਥੇ ਕਿ ਜਿਹਨੇ ਜਿਹੜੇ ਮਹਾਰਾਜ ਸੀਗੇ, ਜਿਨ੍ਹਾਂ ਦਾ ਨਾਮ ਤੇ ਇੱਕ ਸੌ ਅੱਠ ਤੁਲਸੀਦਾਸ ਨਾਥ ਜੀ ਰੱਖਿਆ ਹੋਇਆ ਸੀ ਉਹਨਾਂ ਦਾ ਨਾਮ ਤੁਲਸੀ ਦਾਸ।
ਹੂੰ
ਹਾਂਜੀ ਹਾਂਜੀ।
ਠੀਕ। G B C UPDATE ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.